ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ ਕੋ ਤਿਸ ਪੈ ਆਪ ਵਿਚਾਈ, ਦਰਸ਼ਨ ਹਰ ਦੇਖਣ ਕੈ ਤਾਈ, ਕਿਰਪਾ ਕਰੇ ਤਾਂ ਸਤਿਗੁਰ ਮਿਲੈ ਹਰ ਹਰ ਨਾਮ ਧਿਆਈ। ਜੇ ਸੁਖ ਦੇ ਤਾਂ ਤੁਝੈ ਅਰਾਧੀ, ਦੁੱਖ ਵੀ ਤੁਝੈ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ ਦੁੱਖ ਵਿੱਚ। ਸੋ ਇਹ ਆਤਮ ਸਮਰਪਣ ਹੈ ਨਾ ਜੀ, ਮੈਂ ਤੈਨੂੰ ਸਮਰਪਣ ਹੀ ਕਰ ਦਿੱਤਾ, ਹੁਣ ਤੂੰ ਜੋ ਮਰਜ਼ੀ ਕਰ। ਆਤਮ ਸਮਰਪਣ ਦਾ ਮਤਲਬ ਇਹ ਵੇ ਕਿ ਮੈਂ ਤੈਨੂੰ ਆਪਣਾ ਆਪ ਵੇਚ ਦਿੱਤਾ ਹੈ, ਹੁਣ ਤੇਰੀ ਮਰਜ਼ੀ ਹੈ ਦੁੱਖ ਦੇ, ਤੇਰੀ ਮਰਜ਼ੀ ਹੈ ਸੁੱਖ ਦੇ, ਤੇਰੀ ਮਰਜ਼ੀ ਹੈ ਧੱਕੇ ਮਾਰ, ਤੇਰੀ ਮਰਜ਼ੀ ਸਰੋਪੇ ਦੇ, ਤੇਰੀ ਮਰਜ਼ੀ ਹੈ। ਗੁਰਮੁਖੋ, ਆਤਮ ਸਮਰਪਣ ਦੇ ਵਿੱਚ ਇਕੱਲੇ ਤਾਜ ਨਹੀਂ ਸਿਰ ਤੇ ਬਹਿੰਦੇ ਹੁੰਦੇ, ਆਤਮ ਸਮਰਪਣ ਦੇ ਵਿੱਚ ਲੋਕ ਵੱਟੇ ਵੀ ਮਾਰਦੇ ਹੁੰਦੇ ਆ। ਦੇ ਦਿੱਤਾ ਤੈਨੂੰ। ਪਹਿਲੀ ਮੈਂ ਬੇਨਤੀ ਕੀਤੀ ਮਾਨ ਤਿਆਗਣ ਲਈ ਆਤਮ ਸਮਰਪਣ, ਆਪਣਾ ਆਪਾ। ਜੇ ਸੁਖ ਦੇ ਤਾਂ ਤੁਝੈ ਆਰਾਧੀ, ਦੁੱਖ ਵੀ ਤੁਝੈ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾਂ ਦੁੱਖ ਵਿੱਚ ਸੂਖ ਮਨਾਈ, ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ, ਪੱਖਾ ਫੇਰੀ ਪਾਣੀ ਢੋਵਾਂ, ਜੋ ਦੇਵੈ ਸੋ ਖਾਈ। ਅੱਗੇ ਬਚਨ ਹੈ ਨਾਨਕ ਗਰੀਬ ਢਹਿ ਪਿਆ ਦਵਾਰ। ਆਹ ਸਮਰਪਣ ਹੈ, ਮੈਂ ਡੇਗੀ ਪਿਆ ਹੁਣ ਤੇਰੀ ਡਿੱਗੇ ਨੂੰ ਕੀ ਕਰੇਗਾ? ਮੈਨੂੰ ਇੰਜ ਲੱਗਦਾ ਸਤਿਗੁਰੂ ਕਹਿੰਦੇ ਆ ਮਾਨ ਨੂੰ ਤਿਆਗਣਾ ਤੇ ਉਦਮ ਸ਼ੁਰੂ ਕਰ, ਜਿੱਥੇ ਤੂੰ ਸਿਮਰਨ ਸਾਧਨਾ ਕਰ ਰਿਹਾ ਇਹ ਵੀ ਨਾਲ ਸ਼ੁਰੂ ਕਰ। ਮਹਾਰਾਜ ਸ਼ਬਦ ਵਰਤ ਰਿਹਾ, ਨਾਨਕ ਗਰੀਬ ਢਹਿ ਪਿਆ ਦੁਆਰੈ ਹਰ ਮੇਲ ਲਿਖੋ ਵਡਿਆਈ। ਆਤਮ ਸਮਰਪਣ ਹੀ ਹੈ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਭਾਈ, ਜਿਹੜੀ ਚੀਜ਼ ਹੀ ਉਹਦੀ ਹੋ ਗਈ। ਫਿਰ ਬੇਨਤੀ ਹੈ ਜਿਹੜੀ ਉਹਨੂੰ ਦੇ ਹੀ ਦਿੱਤੀ, ਵੇਚ ਦਿੱਤੀ, ਫਿਰ ਆਪਣੀ ਕਾਹਦੀ ਹਉਮੈ ਰਹਿ ਗਈ ਜੀ। ਪਰ ਫਿਰ ਵੀ ਬੇਨਤੀ ਜੇ, ਇਹ ਬੜੀ ਭੈੜੀ ਜੇ, ਇਹ ਦੇ ਕੇ ਵੀ ਕੋਈ ਨਹੀਂ ਛੱਡਦੀ, ਹੱਥਾਂ ਚੋਂ ਛੱਡ ਦਿੰਦੀ, ਸੁਰਤ ਦੇ ਹੱਥ ਵਿੱਚੋਂ ਨਹੀਂ ਛੱਡਦੀ, ਹੱਥਾਂ ਛੱਡ ਦਿੱਤਾ। ਮੈਨੂੰ ਯਾਦ ਇੱਕ ਵਾਰੀ ਮੈਂ ਬੇਨਤੀ ਕੀਤੀ, ਮਸਕੀਨ ਸਾਹਿਬ ਨੇ ਵੈਸੇ ਕੋਟ ਕੀਤਾ ਸੀ, ਐਵੇਂ ਕਈ ਸੱਜਣ ਆਪਣੇ ਨਾਮ ਨਾਲ ਜੋੜੀ ਜਾਂਦੇ ਨੇ। ਮੈਂ ਉਹਨਾਂ ਨੇ ਕਿਹਾ ਸੀ, ਪਟਨਾ ਸਾਹਿਬ ਦਾ ਜ਼ਿਕਰ ਕੀਤਾ ਸੀ ਵੀ ਮੈਂ ਇੱਕ ਵਾਰੀ ਸੁਣਾਇਆ ਵੀ ਸੀ ਆਪ ਨੂੰ ਕਿ ਰਹਿਰਾਸ ਦੇ ਪਾਠ ਵੇਲੇ ਬਜ਼ੁਰਗ ਫਰਸ਼ ਤੋਂ ਕੁਝ ਲੱਭ ਰਿਹਾ ਸੀ ਤੇ ਮਸਕੀਨ ਸਾਹਿਬ ਕਹਿੰਦੇ ਅਸੀਂ ਬੈਠੇ ਸਾਂ ਤੇ ਅਸਾਂ ਪੁੱਛ ਲਿਆ ਵੀ ਕੀ ਲੱਭ ਰਹੇ ਹੋ ਬਜ਼ੁਰਗੋ, ਹਨੇਰਾ ਹੈ। ਕਹਿਣ ਲੱਗੇ ਪਿਛਲੇ ਸਾਲ ਮਾਇਆ ਦੇ ਕੇ ਗਿਆ ਸਾਂ, ਮੈਨੇਜਰ ਸਾਹਿਬ ਕਹਿੰਦੇ ਸਨ ਵੀ ਤੁਹਾਡਾ ਅਗਲੇ ਸਾਲ ਨਾਮ ਲਿਖਿਆ ਹੋਵੇਗਾ, ਪਤਾ ਨਹੀਂ ਕਿਹੜੀ ਸਿੱਲ ਤੇ ਲਿਖਿਆ। ਉਹ ਅੱਗੋਂ ਕਹਿੰਦੇ ਸਨ ਗੁਰਮੁਖਾ ਇੱਥੇ ਰੱਬ ਦਾ ਨਾਮ ਲੱਭਣ ਆਈਦਾ, ਆਪਣਾ ਨਾਮ ਨਹੀਂ ਲੱਭਣ ਆਈਦਾ। ਆਤਮ ਸਮਰਪਣ ਦਾ ਮਤਲਬ ਇਹ ਵਿੱਚੋਂ ਹਉ ਮਰੇਗੀ। ਪਹਿਲੀ ਗੱਲ ਮਾਨ ਦਾ ਤਿਆਗ ਹੈ ਤੇ ਆਤਮ ਸਮਰਪਣ।
ਸਭ ਕੁਝ ਤੇਰਾ। ਫਿਰ ਬੇਨਤੀ ਹੈ, ਆਤਮ ਸਮਰਪਣੀ ਹੈ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਮੇਰਾ ਤੇ ਉਦੋਂ ਹੀ ਮਰ ਗਿਆ ਜਦੋਂ ਤੇਰਾ ਸੀ। ਫਿਰ ਬੇਨਤੀ ਹੈ ਜੀ, ਪਹਿਲੀ ਮੈਂ ਇਹ ਬੜੇ ਫਿਰ ਕਿਸੇ ਮੌਕਾ ਮਿਲੇਗਾ ਚਾਰੇ ਡਿਟੇਲ ਨਾਲ ਕਰਾਂਗੇ ਆਤਮ ਸਮਰਪਣ। ਦੂਜੀ ਬੇਨਤੀ ਹੈ ਸ਼ਰਨਾਗਤ। ਜਿੰਨਾ ਮਰਜੀ ਜਪ ਤਪ ਸਿਮਰਨ ਹੋਵੇ, ਰਾਮਕਾਰ ਤੋਂ ਬਾਹਰ ਨਹੀਂ ਨਿਕਲਣਾ। ਸ਼ਰਨ ਤੋਂ ਬਾਹਰ ਨਿਕਲ ਗਏ ਮਰ ਗਏ। ਕਿਉਂਕਿ ਸ਼ਰਨ ਇਹੀ ਕਾਰਨ ਕਿ ਮੈਂ ਸੋਚਣਾ ਕਿ ਭਗਤ ਪੀਪਾ ਜੀ ਜੈਸਾ ਮਹਾਂਪੁਰਖ, ਭਗਤ ਸਦਨਾ ਜੀ ਜੈਸਾ ਮਹਾਂਪੁਰਖ, ਉਹਨਾਂ ਨੇ ਕਹਿ ਦਿੱਤਾ ਪਰਮਾਤਮਾ ਮੈਨੂੰ ਹੁਣ ਕੋਈ ਡਰ ਨਹੀਂ ਭੈੜੇ ਕਰਮ ਜਿਹੜੇ ਕੀਤੇ ਨੇ ਉਹਨਾਂ ਦਾ, ਕਿਉਂਕਿ ਹੁਣ ਸ਼ੇਰ ਕੋਲ ਆ ਕੇ ਜੇ ਗਿੱਦੜ ਡਰਾਈ ਜਾਏ ਤੇ ਫਿਰ ਤੇਰੀ ਸ਼ਰਨ ਦਾ ਕੀ ਲਾਭ ਹੈ। ਤਵ ਗੁਣ ਕਹਾ ਜਗਤ ਗੁਰਾ, ਇਹ ਪਾਠ ਮੇਰਾ ਖਿਆਲ ਹੈ ਕਹਾ ਹੀ ਕਰਨਾ, ਕਹਾ ਨਹੀਂ ਕਰਨਾ। ਤਵ ਗੁਣ ਕਹਾ ਜਗਤ ਗੁਰਾ, ਜੋ ਕਰਮ ਨ ਨਾਸੈ ਸਿੰਘਤ ਸ਼ਰਨ ਕਤ ਜਾਈਐ, ਜੋ ਜੁੰਬ ਗ੍ਰਾਸੈ। ਸ਼ਰਨਾਗਤ, ਉਹਦੀ ਸ਼ਰਨ ਚਲਾ ਜਾ। ਤਿਸ ਕੀ ਸ਼ਰਨੀ ਪਰਮਨਾ ਜਿਸ ਜੇਵੜ ਅਵਰ ਨਾ ਕੋਏ। ਗੁਰੂ ਤੇਗ ਬਹਾਦਰ ਕਹਿੰਦੇ ਆ, ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੈ। ਪਹਿਲਾ ਆਤਮ ਸਮਰਪਣ, ਦੂਸਰਾ ਸ਼ਰਨਾਗਤ, ਤੀਸਰਾ ਹਉਮੈ ਨੂੰ ਤਿਆਗਣ ਲਈ ਨਿਮਰਤਾ। ਨਿਮਰਤਾ ਧੁਰ ਅੰਦਰ ਤੋਂ, ਵਿਖਾਵੇ ਦੀ ਨਹੀਂ, ਕਿਉਂਕਿ ਵਿਖਾਵੇ ਦੀ ਨਿਮਰਤਾ ਹੰਕਾਰ ਤੋਂ ਵੱਧ ਖਤਰਨਾਕ ਹੈ। ਵੱਧ ਮੈਂ ਤਾਂ ਕਿਹਾ ਹੰਕਾਰੀ ਬੰਦਾ ਦਾ ਤਾਂ ਪਤਾ ਹੈ ਫੂੰ ਫੂੰ ਕਰਦਾ ਹੋਊਗਾ, ਨਿਮਰਤਾ ਵਾਲਾ ਫੂੰ ਫੂੰ ਕੋਈ ਨਹੀਂ ਕਰਦਾ, ਜਿਹੜਾ ਵਿਖਾਵੇ ਦੀ ਕਰਦਾ ਪਤਾ ਹੀ ਉਦੋਂ ਲੱਗਦਾ ਹੈ ਜਦੋਂ ਲੱਤਾਂ ਤੋਂ ਪਟਕਾ ਕੇ ਥੱਲੇ ਸੱਟ ਦਿੰਦਾ। ਵਿਖਾਵੇ ਦੀ ਨਿਮਰਤਾ ਨਹੀਂ, ਸੱਚੀ ਮੁੱਚੀ ਆਪਣੇ ਅੰਦਰ ਨੂੰ ਝੁਕਾ ਦੇ। ਨਿਮਰਤਾ ਉਹ ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋਏ। ਆਪਣੇ ਅੰਦਰ ਉਹ ਨਿਮਰਤਾ ਜਿਹੜੀ ਗੁਣਾਂ ਵਿੱਚੋਂ ਪੈਦਾ ਹੋਈ ਏ, ਉਹ ਨਿਮਰਤਾ ਨਹੀਂ ਕਿਸੇ ਦੂਜੇ ਨਿਮਰਤਾ ਵਾਲੇ ਵੇਖ ਕੇ ਜਿਹਦੀ ਫਿਜ਼ੀਕਲ ਨਿਮਰਤਾ ਨਹੀਂ ਮੈਂ ਕਹਾਂਗਾ, ਇਹ ਸਰੀਰਕ ਨਹੀਂ। ਮੰਨ ਲਓ ਇੱਕ ਨਿਮਰਤਾ ਵਾਲਾ ਗੁਰਮੁਖ ਪਿਆਰਾ ਰੁਮਾਲ ਨਾਲ ਜੋੜੇ ਸਾਫ਼ ਕਰ ਰਿਹਾ ਜਾਂ ਬੜੀ ਨਿਮਰਤਾ 'ਚ ਸੰਗਤ ਸਤਿਕਾਰ ਦਾ, ਮੈਂ ਉਹਦੇ ਐਕਸ਼ਨ ਜਿਹੜੇ ਨੇ ਸਰੀਰ ਦੀ ਮੁਦਰਾ ਹੈ ਉਹ ਮੈਂ ਧਾਰਨ ਕਰ ਲਾਂ ਤੇ ਅੰਦਰ ਮੇਰਾ ਹਉਮੈ ਚ ਹੋਵੇ, ਉਹ ਨਿਮਰਤਾ ਨਹੀਂ ਹੈਗੀ। ਨਿਮਰਤਾ ਧੁਰ ਅੰਦਰ ਤੋਂ। ਇਸੇ ਕਰਕੇ ਸਤਿਗੁਰੂ ਕਹਿੰਦੇ ਨੇ ਪਹਿਲੀ ਗੱਲ ਸ਼ਰਨਾਗਤ, ਦੂਸਰਾ ਆਤਮ ਸਮਰਪਣ ਸ਼ਰਨਾਗਤ, ਤੀਸਰੀ ਮੈਂ ਬੇਨਤੀ ਕੀਤੀ ਨਿਮਰਤਾ। ਨਿਮਰਤਾ ਗੁਣਾਂ ਵਿੱਚੋਂ ਜਿਹੜੀ ਪੈਦਾ ਹੋਵੇ। ਗੁਰਮੁਖੋ ਆਈ ਬਾਬਾ ਜੀ ਨੇ ਕਿਹਾ ਧਰ ਤਾਰਾਜ਼ੂ ਤੋਲੀਐ ਨਿਵੈ ਸੋ ਗੌਰਾ ਹੋਏ। ਜਿਹੜਾ ਝੁਕਦਾ ਭਾਰਾ ਉਹੀ ਹੁੰਦਾ ਹੈ ਤੇ ਭਾਰਾ ਹੀ ਝੁਕਦਾ ਹੁੰਦਾ ਹੈ।
ਵੇਖੋ ਕਿੱਡੇ ਕਮਾਲ ਦੇ ਸ਼ਬਦ ਵਰਤੇ। ਝੁਕਣ ਵਾਲਾ ਭਾਰਾ ਹੁੰਦਾ, ਭਾਰਾ ਹੀ ਝੁਕਦਾ ਹੁੰਦਾ। ਜਿਵੇਂ ਤਰਾਜ਼ੂ ਦਾ ਪਲੜਾ, ਤੱਕੜੀ ਦਾ ਪਲੜਾ, ਜਿਹੜਾ ਭਾਰਾ ਹੋਵੇ ਉਹ ਜ਼ਮੀਨ ਵੱਲ ਝੁਕ ਜਾਂਦਾ ਹੈ। ਜਿਹਦੇ ਉੱਤੇ ਗੁਰੂ ਨਾਨਕ ਸਾਹਿਬ ਦੀ ਮਿਹਰ ਨਾਲ ਗੁਣਾਂ ਦਾ ਭਾਰ ਪੈ ਜਾਏ, ਸ਼ੁਭ ਗੁਣ ਆ ਜਾਣ, ਉਹਨੂੰ ਦੱਸਣਾ ਨਹੀਂ ਪੈਂਦਾ, ਨਿਮਰਤਾ ਆਪਣੇ ਆਪ ਉਹਦੇ ਅੰਦਰ ਪੈਦਾ ਹੋ ਜਾਂਦੀ ਹੈ। ਗੁਰੂ ਜੀ ਕਹਿੰਦੇ ਨੇ ਇਹ ਉਦਮ ਕਰ, ਆਤਮ ਸਮਰਪਣ, ਸ਼ਗਰ ਸ਼ਰਨਾਗਤ, ਨਿਮਰਤਾ, ਤੀਸਰਾ ਆਗਿਆ ਪਾਲਣ। ਇਹ ਸਾਰੇ ਗੁਣ ਅੰਦਰ ਇਕੱਠੇ ਨੇ। ਆਗਿਆ ਪਾਲਣ ਦਾ ਅਰਥ ਹੁਕਮ ਨੂੰ ਮੰਨ ਹੈ। ਕਹਿਣਾ ਬਹੁਤ ਸੌਖਾ ਹੈ। ਕਥਾ 'ਚ ਮੈਂ ਕਹਿੰਦਾ ਹੁੰਦਾ, ਮੌਤ ਵਿੱਚ ਜੇ ਅਸੀਂ ਬੋਲਨੇ ਆ ਭਾਣਾ ਹੁਕਮ, ਬੜੇ ਸੌਖੇ ਸ਼ਬਦ ਨੇ ਕਹਿਣੇ। ਜਦੋਂ ਤਨ ਨਾਲ ਕਿਸੇ ਦੇ ਵਾਪਰਦੇ ਨੇ ਉਦੋਂ ਪਤਾ ਲੱਗਦਾ ਹੈ। ਪਰ ਗੁਰੂ ਜੀ ਕਹਿੰਦੇ ਆ ਜੇ ਮਾਨ ਛੱਡਣੇ ਤੇ ਆਗਿਆ ਵਿੱਚ ਰਹਿਣਾ ਸ਼ੁਰੂ ਕਰ ਦੇ। ਉਹ ਸਿੱਧਾ ਜਿਹਾ ਸ਼ਬਦ ਮਹਾਰਾਜ ਦਾ ਆ ਬਚਨ ਜੀ, ਜੈਸੀ ਆਗਿਆ ਕੀਨੀ ਠਾਕੁਰ ਤਿਸ ਤੇ ਮੁਖ ਨਹੀਂ ਮੋਰਿਓ, ਸਹਿਜ ਆਨੰਦ ਰਖਿਓ ਗ੍ਰਹਿ ਭੀਤਰ, ਉਠ ਉਆਹੂ ਕੋ ਦੌਰਿਓ। ਵੇਖੋ ਇਸ ਤੁਕ ਦੀ ਵਿਆਖਿਆ ਅਗਲੀ ਤੁਕ ਹੈ। ਇਹ ਤਾਂ ਕਹਿ ਦਿੱਤਾ ਜੈਸੀ ਆਗਿਆ ਕੀਨੀ ਠਾਕੁਰ ਤਿਸ ਤੇ ਮੁਖ ਨਹੀਂ ਮੋਰਿਓ। ਆਗਿਆ ਕਿਹੜੀ? ਆਗਿਆ ਮੈਂ ਭੂਖ ਸੋਈ ਕਰ ਸੁਖਾ, ਸੋਗ ਹਰਖ ਨਹੀਂ ਜਾਣਿਓ, ਜੋ ਜੋ ਹੁਕਮ ਭਇਓ ਸਾਹਿਬ ਕੋ ਸੋ ਮਾਥੇ ਲੈ ਮਾਨਿਓ। ਗੁਰੂ ਸਾਹਿਬ ਆਗਿਆ ਦੀ ਵਿਆਖਿਆ ਅਗਲੀਆਂ ਤੁਕਾਂ 'ਚ ਕਰ ਰਹੇ। ਹਜ਼ੂਰ ਕਹਿੰਦੇ ਨੇ ਇਹ ਚਾਰ ਗੱਲਾਂ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਸਾਧੋ ਸਿਮਰਨ ਕਰਦੇ ਪਏ ਹੋ ਤੇ ਮਨ ਦਾ ਹੰਕਾਰ ਛੱਡੋ। ਮੈਂ ਇੱਕ ਵਾਰ ਕਿਹਾ ਸੀ ਜੀ ਇੱਥੇ ਹੀ, ਗੁਰੂ ਸਾਹਿਬ ਦੀ ਸ਼ੁਰੂਆਤ ਤਿਆਗ ਤੋਂ ਹੈ ਤੇ ਗੁਰੂ ਤੇਗ ਬਹਾਦਰ ਦੀ ਬਾਣੀ ਦੀ ਸੰਪੂਰਨਤਾ ਪਕੜਨ ਤੋਂ ਹੈ। ਪਹਿਲਾ ਸ਼ਬਦ ਹੈ ਸਾਧੋ ਮਨ ਕਾ ਮਾਨ ਤਿਆਗੋ, ਅਖੀਰਲਾ ਸ਼ਲੋਕ ਹੈ RAM ਨਾਮ ਉਰ ਮੈਂ ਗਹਿਓ। ਜਿੱਥੇ ਮਾਨ ਛੁੱਟੇਗਾ ਉੱਥੇ ਨਾਮ ਜ਼ਰੂਰ ਪਕੜਿਆ ਜਾਏਗਾ। ਹਜ਼ੂਰ ਕਹਿ ਰਹੇ ਨੇ ਸਾਧੋ ਮਨ ਕਾ ਮਾਨ ਤਿਆਗੋ, ਇਸ ਨੂੰ ਤਿਆਗ ਦੇ, ਉਦਮ ਕਰ, ਛੱਡ ਦੇ ਇਹਨੂੰ। ਅਗਲਾ ਬਚਨ ਜੀ, ਹੋਰ ਕਿਹੜੀਆਂ ਚੀਜ਼ਾਂ ਸਾਧਨਾ 'ਚ ਬਾਧਕ ਨੇ? ਕਾਮ, ਕ੍ਰੋਧ, ਇਹ ਦੋ ਚੀਜ਼ਾਂ ਬਹੁਤ, ਹੰਕਾਰ ਤਾਂ ਉੱਤੇ ਆ ਗਿਆ। ਕਾਮ ਤੇ ਕ੍ਰੋਧ ਇਹ ਦੋਨੋਂ ਚੀਜ਼ਾਂ ਗੁਰੂ ਸਾਹਿਬ ਨੇ ਸਿੱਧੀ ਗੱਲ ਮੁਕਾਈ ਜੀ, ਜਿਵੇਂ ਸੁਹਾਗਾ ਸੋਨੇ ਨੂੰ ਢਾਲ ਦਿੰਦਾ ਹੈ, ਇਹ ਕਾਮ ਤੇ ਕ੍ਰੋਧ ਬੰਦੇ ਦੇ ਅੰਦਰ ਨੂੰ ਗਾਲ ਦਿੰਦੇ ਆ। ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਕਾਮ ਦੇ ਫੁਰਨੇ, ਕ੍ਰੋਧ ਦੇ ਫੁਰਨੇ, ਇਹ ਵੀ ਸੰਬੰਧਿਤ ਨੇ ਉਹਦੇ ਨਾਲ। ਹਜ਼ੂਰ ਕਹਿੰਦੇ ਨੇ ਅਗਲੀ ਗੱਲ, ਸੰਗਤ ਦੁਰਜਨ ਕੀ, ਭੈੜੇ ਬੰਦਿਆਂ ਦੀ ਸੰਗਤ ਤੋਂ ਬਚੀ। ਇੱਥੇ ਸਤਿਗੁਰਾਂ ਨੇ ਦੁਰਜਨ ਸ਼ਬਦ ਵਰਤਿਆ। ਆਪ ਸਭ ਦੀ ਜ਼ਿੰਦਗੀ ਦਾ ਤਜਰਬਾ, ਮੈਂ ਕੱਲ੍ਹ ਵੀ ਇੱਕ ਥਾਂ ਬੈਠੇ ਗੱਲ ਕਰ ਰਹੇ ਸੀ, ਮੈਂ ਬੇਨਤੀ ਕੀਤੀ ਸੀ, ਇੱਕ ਹੈ ਨੌਲੇਜ ਦੇ ਤੌਰ ਤੇ ਗੁਰਦੁਆਰੇ ਬਾਣੀ ਪੜ੍ਹਨੀ, ਇੱਕ ਹੈ ਸੱਚੀ ਮੁੱਚੀ ਪ੍ਰਭੂ ਨੂੰ ਪਾਉਣ ਲਈ ਅੰਦਰੋਂ ਇਸ਼ਕ ਕਰਕੇ ਬਾਣੀ ਪੜ੍ਹਨੀ। ਹੁਣ ਕਈ ਵਾਰੀ ਅੰਦਰੋਂ ਪਿਆਰ ਨਹੀਂ ਹੁੰਦਾ ਤੇ ਸੁਣਿਆ ਸੁਣਾਇਆ ਕਹਿੰਦੇ ਆ ਵੀ ਪੜ੍ਹੀਏ। ਉਹ ਵਿਸਾਖ 'ਚ ਹੀ ਸਤਿਗੁਰੂ ਨੇ ਕਿਹਾ, ਕਹਿਣ ਲੱਗੇ ਰੱਬ ਤੋਂ ਵਿਛੜਿਆਂ ਦਾ ਡਰ ਨਹੀਂ, ਡਰ ਤੇ ਉਹਨਾਂ ਦਾ ਜਿਨ੍ਹਾਂ ਦੇ ਅੰਦਰ ਪ੍ਰੇਮ ਨਾਂ ਦੀ ਚੀਜ਼ ਹੀ ਕੋਈ ਨਹੀਂ। ਜਿਹੜਾ ਰੱਬ ਤੋਂ ਵਿਛੜਿਆ ਹੈ ਘੱਟੋ ਘੱਟ ਖਿੱਚ ਤਾਂ ਹੈ ਕੁਝ, ਪਰ ਜਿਹਦੇ ਅੰਦਰ ਵੈਸਾਖ ਧੀਰਨ ਕਿਉ ਵਾਢੀਆ ਜਿਨ੍ਹਾਂ ਪ੍ਰੇਮ ਵਿਛੋਹ। ਸਤਿਗੁਰੂ ਇੱਥੇ ਸ਼ਬਦ ਵਰਤ ਰਿਹਾ, ਜਿਹੜਾ ਦੁਰਜਨ ਬੰਦਾ ਹੈ ਉਹਦੀਆਂ ਗੱਲਾਂ, ਉਹਦੇ ਸ਼ਬਦ ਤੁਹਾਡੀ ਜ਼ਿੰਦਗੀ ਤੇ ਬਿਲਕੁਲ ਤੁਹਾਡੀ ਸੁਰਤ ਨੂੰ ਮੈਲਿਆਂ ਜ਼ਰੂਰ ਕਰਕੇ ਜਾਣਗੇ। ਜਿੰਨਾ ਮਰਜ਼ੀ ਕੋਈ ਹੋਵੇ ਖੱਬੀ ਖਾਂ ਕਹੇ ਨਹੀਂ ਜੀ ਮੈਨੂੰ ਕੋਈ ਪਰਵਾਹ ਨਹੀਂ, ਇਹ ਤਾਂ ਸਤਿਗੁਰੂ ਹੀ ਬਾਬਾ ਨਾਨਕ। ਪਰ ਕਦੀ ਤੁਸੀਂ ਦੇਖੋ ਬਾਣੀ 'ਚ ਤਿੰਨ ਚਾਰ ਉਦਾਹਰਨਾਂ ਦਿੱਤੀਆਂ ਨੇ। ਮੈਂ ਇੱਕ ਦਿਨ ਕਿਹਾ ਕਬੀਰ ਸਾਹਿਬ ਕਿਸੇ ਤੋਂ ਨਹੀਂ ਡਰੇ, ਹਕੂਮਤ ਤੋਂ ਨਹੀਂ ਡਰੇ, ਘਰ ਤੋਂ ਨਹੀਂ ਡਰੇ, ਬ੍ਰਾਹਮਣਾਂ ਤੋਂ ਨਹੀਂ ਡਰੇ, ਕਾਜ਼ੀਆਂ ਤੋਂ ਨਹੀਂ ਡਰੇ, ਹਾਕਮ ਤੋਂ ਨਹੀਂ ਡਰੇ। ਇੱਕ ਥਾਂ ਤੇ ਉਹ ਕਹਿੰਦੇ ਨੇ ਰੱਬ ਦਾ ਵਾਸਤਾ ਜੇ, ਜੇ ਸਾਧਨਾ ਕਰਨੀ ਹੈ ਤੇ ਭੈੜਿਆਂ ਤੋਂ ਬਚ ਕੇ ਜ਼ਰੂਰ ਰਿਹਾ ਜੇ। ਤਿੰਨ ਬਚਨ ਨੇ ਉਹਨਾਂ ਦੇ, ਵੈਸੇ ਤੇ ਬਚਨ ਤਾਂ ਬਹੁਤ ਨੇ। ਇੱਕ ਹੈ ਹਰ ਜਸ ਸੁਣੈ ਨਾ ਹਰ ਗੁਣ ਗਾਵੈ, ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾਤੇ ਤਿਸ ਤੋਂ ਐਨਸ ਭਾਗੋ, ਦਿਨ ਰਾਤ ਦੂਰ ਭਾਜੋ, ਇਹਨਾਂ ਦੇ ਨੇੜੇ ਨਾ ਟੱਕਰਿਓ। ਮਹਾਰਾਜ ਕਿਉਂ ਨੇੜੇ ਲੰਘਿਆ ਕੀ ਹੋ ਜਾਂਦਾ? ਮਹਾਰਾਜ ਕਹਿੰਦੇ ਹੁੰਦਾ ਹੈ ਹਰ ਜਸ ਸੁਣੈ ਨਾ ਹਰ ਗੁਣ ਗਾਵੈ, ਬਾਤਨ ਹੀ ਅਸਮਾਨ ਗਿਰਾਵੈ, ਐਸੇ ਲੋਗਨ ਸਿਉ ਕਿਆ ਕਹੀਐ, ਜੋ ਪ੍ਰਭ ਕੀਏ ਭਗਤ ਤੇ ਬਾਹੇ ਤਿਨ ਤੇ ਸਦਾ ਡਰਾਨੇ ਰਹੀਏ। ਐਨਸ ਭਾਗੋ। ਕਬੀਰ ਮਾਰੀ ਮਰੂ ਕੁਸੰਗ ਕੀ ਸੰਗਤ ਦੁਰਜਨ ਕੀ। ਮਹਾਰਾਜ ਕਹਿ ਰਹੇ ਨੇ ਕਿ ਕੇਲੇ ਨਿਕਟ ਜੋ ਬੇਰ ਉਹ ਝੂਲੇ ਉਹ ਚੀਰੀਐ। ਉਦਾਹਰਨ ਦਿੱਤੀ ਕੇਲੇ ਤੇ ਬੇਰ ਦੀ। ਬੇਰੀ ਹੈ ਹਵਾ ਚੱਲਦੀ ਹੈ, ਮਸਤੀ 'ਚ ਝੂਲਦੀ ਪਈ ਏ, ਤੇ ਨਾਲ ਵਾਲਾ ਕੇਲਾ ਵਿਚਾਰਾ ਚਿਣੀ ਚਿਣੀ ਕਰਕੇ ਪੱਤੇ ਵੱਢ ਕੇ ਰੱਖ ਦਿੱਤੇ। ਦੁਰਜਨ ਬੰਦਾ ਚੇਤੇ ਰੱਖਿਓ, ਅਸ਼ਰਧਾ ਵਿੱਚ ਬਹੁਤ ਕੁਝ ਕਹਿ ਜਾਂਦਾ, ਸੁੱਕਾ ਹੋਇਆ ਟੁੱਟਾ ਹੋਇਆ ਗੁਰੂ ਰੱਬ ਲਈ ਬਹੁਤ ਕੁਝ ਕਹਿ ਜਾਂਦਾ ਹੈ, ਪਰ ਤੁਹਾਡੇ ਕੋਮਲ ਹਿਰਦੇ ਨੂੰ ਇਸ ਤਰ੍ਹਾਂ ਚੀਰ ਕੇ ਰੱਖ ਜਾਏਗਾ ਜਿਵੇਂ ਬੇਰੀ ਦੇ ਕੰਡੇ ਚੀਰ ਦਿੰਦੇ ਹੁੰਦੇ ਆ। ਇਸੇ ਕਰਕੇ ਮੈਂ ਬੇਨਤੀ ਕਰਾਂ ਕਿ ਇਹ ਬੜਾ ਵੱਡਾ ਜ਼ਿੰਦਗੀ ਵਿੱਚ ਜਿਹਨੇ ਸਾਧਨਾ ਕਰਨੀ ਹੈ, ਪਰ ਕਈ ਵਾਰੀ ਆਪਾਂ ਸੋਚੇ ਵੀ ਆਪਾਂ ਸੋਚਾਂਗੇ ਵੀ ਇਹ ਹੋ ਸਕਦਾ। ਹਾਂ, ਕਈ ਥਾਵਾਂ ਤੇ ਕਿਹਾ ਕਿ ਭੁਲੇਖਾ ਪੈ ਗਿਆ, ਮੈਂ ਜਾਣਿਆ ਵਡਖੰਸੈ ਤਾਂ ਮੈਂ ਕੀਆ ਸੰਗ। ਬਾਬਾ ਜੀ ਕਹਿੰਦੇ ਕਬੀਰ ਮਾਰੀ ਮਰੂ ਕੁਸੰਗ ਕੀ ਕੇਲੇ ਨਿਕਟ ਜੋ ਬੇਰ, ਉਹ ਝੂਲੈ ਉਹ ਚੀਰੀਐ ਸਾਕਤ ਸੰਗ ਨਾ ਖੇਰ। ਦੁਰਜਨ ਹੈ ਨਾ। ਤੀਸਰਾ ਬਚਨ ਹੈ ਕਬੀਰ ਸਾਕਤ ਸੰਗ ਨਾ ਕੀਜੀਐ ਦੂਰੈ ਜਾਈਐ ਭਾਗ। ਕੀ ਫਰਕ ਪੈਂਦਾ? ਨਹੀਂ ਕਹਿੰਦੇ ਫਰਕ ਪੈਂਦਾ ਹੈ, ਤੇਰੇ ਚਿੱਟੇ ਕੱਪੜੇ ਨੇ, ਕਾਲਾ ਤਵਾ ਚੁੱਕਿਆ ਕਿਤੇ ਨਾ ਕਿਤੇ ਦਾਗ ਜ਼ਰੂਰ ਛੱਡ ਕੇ ਜਾਏਗਾ।
ਮਹਾਰਾਜ ਕਹਿੰਦੇ ਬਾਸਨ ਕਾਰੋ ਪਰਸੀਐ ਤਉ ਕਿਛ ਲਾਗੈ ਦਾਗ। ਪਹਿਲਾ ਬਚਨ ਕਿਹਾ, ਭਾਈ ਸਾਧੋ ਮਨ ਕਾ ਮਾਨ ਤਿਆਗੋ, ਕਾਮ ਕ੍ਰੋਧ ਸੰਗਤ ਦੁਰਜਨ ਕੀ। ਜੇ ਸਾਧਨਾ ਕਰਨੀ ਹੈ, ਜੇ ਰੱਬ ਵੱਲ ਤੁਰਨਾ ਫਿਰ ਜ਼ਰੂਰ ਕਮਾਓ, ਜੇ ਦੁਨੀਆਦਾਰੀ ਕਮਾਣੀ ਫਿਰ ਕੋਈ ਗੱਲ ਨਹੀਂ। ਕਾਮ ਕ੍ਰੋਧ ਸੰਗਤ ਦੁਰਜਨ ਕੀ ਤਾ ਤੇ ਤਿਸ ਤੋਂ ਅਹਨਿਸ, ਇਹਦਾ ਅਰਥ ਦਿਨ ਅਤੇ ਰਾਤ, ਇਹ ਦਾ ਅਰਥ ਹੁੰਦਾ ਦਿਨ, ਨਿਸ਼ ਦਾ ਅਰਥ ਰਾਤ, ਭਾਗੋ ਦੂਰ ਰਵੋ ਰਹਾਓ। ਅਗਲਾ ਜੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੇ ਇਹ ਤਿਆਗ ਕੇ ਸਾਧਨਾ ਕਰੀਏ ਫਿਰ ਕੀ ਹੋਵੇਗਾ? ਫਿਰ ਕਹਿਣ ਲੱਗੇ ਸਿਮਰਨ ਕਰ ਕਰਕੇ ਸੁਰਤ ਬਲਵਾਨ ਹੋ ਜਾਏਗੀ। ਕੀ ਮਹਾਰਾਜ ਉਦੋਂ ਬਾਅਦ ਸੁੱਖ ਹੀ ਸੁੱਖ? ਨਹੀਂ ਨਹੀਂ, ਕਹਿੰਦੇ ਦੁੱਖ ਵੀ ਆਏਗਾ। ਫਿਰ ਦੁੱਖ ਤੇ ਸੁੱਖ ਸੁਰਤ ਨੂੰ ਪੋਣਗੇ ਨਹੀਂ। ਅਗਲਾ ਬਚਨ ਹੈ ਦੁੱਖ ਸੁੱਖ ਦੁੱਖ ਦੋਨੋਂ ਸਮ ਕਰ ਜਾਣਾ। ਬੜਾ ਉੱਚਾ ਬਚਨ ਹੈ ਜੀ। ਮੈਂ ਉਸ ਦਿਨ ਮੋਤੀ ਬਾਗ ਕਥਾ ਕੀਤੀ ਪਟਿਆਲੇ, ਤੇ ਮੈਂ ਬੇਨਤੀ ਕੀਤੀ ਸੀ, ਆ ਜਿਹੜਾ ਸ਼ਬਦ ਮਹਾਰਾਜ ਦਾ ਆਉਂਦਾ ਨਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਉੱਥੇ ਮਨ ਚ ਆਇਆ ਸੁੱਖ ਸਨੇਹ ਅਰ ਭੈ ਨਹੀਂ ਜਾਂਕੈ। ਇਸ ਸ਼ਬਦ ਦੀ ਵਿਆਖਿਆ ਗੁਰੂ ਤੇਗ ਬਹਾਦਰ ਦੀਆਂ ਤਿੰਨ ਪੀੜ੍ਹੀਆਂ ਨੇ ਕੀਤੀ ਹੈ। ਫਿਰ ਇਹ ਇਸ ਤਰ੍ਹਾਂ ਨਹੀਂ ਮਾਈਕ ਤੇ, ਤਿੰਨ ਪੀੜ੍ਹੀਆਂ ਨੇ ਦੁੱਖ ਨੂੰ ਦੁੱਖ ਨਾ ਮੰਨਣਾ। ਕਿਹੜਾ ਦੁੱਖ ਹੈ ਗੁਰੂ ਤੇਗ ਬਹਾਦਰ, ਗੁਰੂ ਗੋਬਿੰਦ ਸਿੰਘ, ਮਾਤਾ ਗੁਜਰੀ ਤੇ ਗੁਰੂ ਦੇ ਪੁੱਤਰਾਂ ਤੇ ਨਹੀਂ ਆਇਆ? ਆਇਆ ਨਾ ਜੀ। ਇਹ ਸ਼ਬਦ ਦੀ ਵਿਆਖਿਆ ਉਹਨਾਂ ਕੀਤੀ ਹੈ। ਕਿਤੇ ਹੀਰੇ ਇੱਕ ਖਿੰਨ ਚ ਉਹ ਛੱਡ ਕੇ ਸਭ ਕੁਝ ਮਾਰਿਆ। ਇੱਥੇ ਸਤਿਗੁਰੂ ਕਹਿੰਦੇ ਨੇ ਵੀ ਸੁੱਖ ਤੇ ਦੁੱਖ ਨੂੰ ਬਰਾਬਰ ਜਾਣੇ, ਪਰ ਤਾਂ ਜਾਣੇਗਾ ਜੇ ਹੰਕਾਰ ਤੋਂ ਬਚੇਗਾ। ਜਿੱਥੇ ਹੰਕਾਰ ਹੈ ਉੱਥੇ ਦੁਰਮਤ ਹੈ, ਜਿੱਥੇ ਦੁਰਮਤ ਹੈ ਉੱਥੇ ਸੁੱਖ ਵੀ ਪ੍ਰਭਾਵਿਤ ਕਰੇਗਾ ਤੇ ਦੁੱਖ ਵੀ ਕਰੇਗਾ। ਇਸੇ ਨੂੰ ਬਾਬਾ ਫਰੀਦ ਨੇ ਕਿਹਾ, ਜੋ ਗੁਰੂ ਤੇਗ ਬਹਾਦਰ ਸਾਹਿਬ ਕਹਿ ਰਹੇ ਆ ਕਿ ਫਰੀਦਾ ਦੁੱਖ ਸੁੱਖ ਇੱਕ ਕਰ, ਦਿਲ ਤੇ ਲਾਏ ਵਿਕਾਰ, ਅੱਲਾ ਭਾਵੈ ਸੋ ਭਲਾ ਤਾਂ ਲੱਭੀ ਦਰਬਾਰ। ਸੁੱਖ ਦੁੱਖ ਦੋਨੋਂ ਸਮ ਕਰ ਜਾਣੇ, ਬਰਾਬਰ ਜਾਣ। ਅਗਲੀ ਗੱਲ, ਔਰ ਮਾਨ ਅਪਮਾਨਾ। ਮੈਂ ਫਿਰ ਇੱਥੇ ਬੇਨਤੀ ਕਰਾਂ, ਉਂਝ ਵੈਸੇ ਮਾਨ ਸਾਰੀ ਬਾਣੀ 'ਚ ਨੈਗੇਟਿਵ ਸੈਂਸ 'ਚ ਨਹੀਂ ਆਇਆ। ਬਾਬਾ ਜੀ ਨੇ ਬੜੇ ਸ਼ਬਦ ਵਰਤੇ ਨੇ, ਇਹ ਮੇਰੇ ਸਾਹਿਬ ਤੂੰ ਮੈਂ ਮਾਨ ਨਿਮਾਣੀ ਸ਼ਬਦ ਵੀ ਵਰਤਿਆ ਹੈ। ਮਾਨ ਮੰਗੂ ਤਾਨ ਮੰਗੂ, ਉੱਥੇ ਮਾਨ ਵਰਤਿਆ, ਪਰ ਇੱਥੇ ਹਉਮੈ ਦਾ ਸੂਚਕ ਹੈ, ਉੱਥੇ ਫਖਰ ਦਾ ਤੇ ਅਣਖ ਦਾ ਸੂਚਕ ਹੈ। ਇੱਥੇ ਸਤਿਗੁਰੂ ਕਹਿੰਦੇ ਨੇ ਕਿ ਦੁੱਖ ਤੇ ਸੁੱਖ ਨੂੰ ਇੱਕ ਬਰਾਬਰ ਜਾਣੇ। ਅਗਲੀ ਗੱਲ, ਔਰ ਮਾਨ, ਇੱਥੇ ਮਾਨ ਦਾ ਅਰਥ ਹਉਮੈ ਨਹੀਂ, ਇੱਥੇ ਮਾਨ ਬਦਲ ਗਿਆ ਅਰਥ ਇੱਜ਼ਤ। ਔਰ ਮਾਨ ਅਪਮਾਨਾ, ਇੱਜ਼ਤ ਤੇ ਬੇਇੱਜ਼ਤੀ ਨੂੰ ਇੱਕ ਬਰਾਬਰ ਜਾਣੇ।
ਇਹ ਸਾਰਾ ਜਦੋਂ ਸੁੱਖ ਹੁੰਦਾ ਮਨ ਦੀ ਅਵਸਥਾ ਕੁਝ ਹੋਰ ਹੁੰਦੀ ਹੈ, ਦੁੱਖ ਹੁੰਦਾ ਹੋਰ ਹੁੰਦੀ, ਇੱਜ਼ਤ ਮਿਲਦੀ ਹੋਰ, ਅਪਮਾਨ ਹੁੰਦਾ ਹੋਰ। ਮਹਾਰਾਜ ਕਹਿੰਦੇ ਅਗਲੀ ਗੱਲ ਹਰਖ, ਹਰਖ ਦਾ ਅਰਥ ਹੈ ਖੁਸ਼ੀ, ਪ੍ਰਸੰਨਤਾ, ਸੋਗ ਦਾ ਅਰਥ ਹੈ ਗਮੀ। ਹਰਖ ਸੋਗ ਤੇ ਰਹਿ ਅਤੀਤਾ, ਦੁੱਖ ਤੇ ਸੁੱਖ ਤਾਂ ਹੀ ਬਚੇਗਾ ਜੇ ਹਰਖ ਸੋਗ ਤੋਂ ਨਿਰਲੇਪ ਹੈ ਤਾਂ। ਇਹਨੂੰ ਸੁਣਿਓ, ਇਹ ਸਾਰੇ ਇਕੱਠੇ ਨੇ ਅੰਦਰੋਂ। ਸੁੱਖ ਆਵੇਗਾ ਤੇ ਹਰਖ ਆਵੇਗਾ, ਤੇ ਗੁਰਮੁਖੋ ਜੇ ਦੁੱਖ ਆਵੇਗਾ ਤੇ ਸੋਗ ਆਵੇਗਾ। ਗੁਰੂ ਜੀ ਕਹਿੰਦੇ ਨੇ ਹਰਖ ਸੋਗ ਤੇ ਰਹੇ ਅਤੀਤਾ, ਅਤੀਤਾ ਦਾ ਅਰਥ ਹੈ ਨਿਰਲੇਪ ਰਹੇ, ਇਹਦੇ ਤੋਂ ਅਤੀਤ ਰਹੇ, ਇਹ ਇਹਨੂੰ ਪੋਏ ਨਾ। ਮਹਾਰਾਜ ਕਹਿੰਦੇ ਤਿੰਨ ਜਗ ਤਤ ਪਛਾਨਾ, ਉਹਨੇ ਇਸ ਜਗਤ ਵਿੱਚ ਤਤ ਪ੍ਰਮਾਤਮਾ ਨੂੰ ਪਛਾਣਿਆ ਹੈ, ਉਹਨੂੰ ਤਤ ਵਸਤੂ ਦਾ ਪਤਾ ਹੈ, ਬ੍ਰਹਮ ਦਾ ਪਤਾ ਹੈ। ਅਖੀਰ ਤੇ ਮਹਾਰਾਜ ਕਹਿੰਦੇ ਉਸਤਤ ਨਿੰਦਾ ਦੋ ਤਿਆਗੈ, ਕਿਉਂਕਿ ਇਹ ਸ਼ਬਦ ਬੜੇ ਰਿਪੀਟ ਹੋਣੇ ਨੇ। ਮਹਾਰਾਜ ਦੇ ਸ਼ਬਦਾਂ 'ਚ ਗੱਲਾਂ ਸਿਰਫ ਇਹੀ ਨੇ ਸਾਰੀਆਂ ਚੱਲਦੀਆਂ। ਉਸਤਤ ਤੇ ਨਿੰਦਿਆ ਦੋਨੋਂ ਛੱਡ ਦੇ। ਇਹ ਵੀ ਮੈਂ ਆਪ ਨੂੰ ਬੇਨਤੀ ਕਰਾਂਗਾ, ਇਹ ਵੀ ਨਹੀਂ ਟਿਕਣ ਦਿੰਦੀ। ਉਸਤਤ ਦਾ ਸੰਬੰਧ ਸੁੱਖ ਨਾਲ ਤੇ ਹਰਖ ਨਾਲ ਹੈ, ਤੇ ਨਿੰਦਿਆ ਦਾ ਸੰਬੰਧ ਦੁੱਖ ਨਾਲ ਤੇ ਸੋਗ ਨਾਲ ਹੈ। ਇਹ ਸਾ ਮੈਂ ਫਿਰ ਅਰਜ਼ ਕੀਤੀ, ਅੰਦਰੋਂ ਫੁਰਨੇ ਸਾਰੇ ਇੱਕੋ ਜਿਹੇ ਨੇ। ਉਸਤਤ ਛੱਡ ਦੇ ਤੇ ਨਿੰਦਿਆ ਛੱਡ ਦੇ। ਜਦੋਂ ਵੀ ਉਸਤਤ ਬੰਦਾ ਕਰੇਗਾ ਹਮੇਸ਼ਾ ਲਾਲਚੀ ਕਰੇਗਾ, ਹਿਰਸੀ ਕਰੇਗਾ, ਤੇ ਜਦੋਂ ਬੰਦਾ ਨਿੰਦਿਆ ਕਰਨ ਲੱਗ ਪਏਗਾ ਉਦੋਂ ਵੈਰੀ ਬਣ ਕੇ ਕਰੇਗਾ। ਉਸਤਤ ਹਿਰਸੀ ਲਾਲਚੀ ਕਰਦੇ ਨੇ, ਨਿੰਦਿਆ ਈਰਖਾਲੂ ਈਰਸ਼ਾ ਵਾਲੇ ਕਰਦੇ ਆ। ਗੁਰੂ ਜੀ ਕਹਿੰਦੇ ਦੋਵੇਂ ਛੱਡ ਦੇ, ਉਸਤਤ ਵੀ ਤੇ ਨਿੰਦਿਆ ਵੀ। ਤੇ ਕੀ ਕਰ? ਖੋਜੈ ਪਦ ਨਿਰਬਾਨਾ, ਖੋਜੈ ਲੱਭ ਤੂੰ ਸਿਮਰਨ ਕਰ, ਪਦ ਦਾ ਅਰਥ ਪਦਵੀ, ਨਿਰਬਾਣ ਦਾ ਵੈਸੇ ਲਫ਼ਜ਼ੀ ਅਰਥ ਹੈ ਜੀ ਵਾਸ਼ਨਾ ਰਹਿਤ। ਉਂਝ ਇਹ ਲਫ਼ਜ਼ ਜਿਹੜਾ ਨਿਰਬਾਣ ਸਾਡੇ ਬਾਣੀ ਚ ਆਇਆ ਨਾ, ਇਹ ਸ਼ੁਰੂ ਹੁੰਦਾ ਬੁੱਧਿਜ਼ਮ ਤੋਂ, ਨਿਰਵਾਣ ਪਦਵੀ, ਪਰ Gurbani ਵਿੱਚ ਉਸ ਅਰਥਾਂ 'ਚ ਨਹੀਂ ਲਿਆ। Gurbani ਵਿੱਚ ਨਿਰਬਾਣ ਵੀ ਆਇਆ ਹੈ, ਨਿਰਵਾਣ ਵੀ ਆਇਆ ਹੈ। ਇਹਦੇ ਸਿੱਧੇ ਅਰਥ ਨੇ ਜੀ ਮੁਕਤ ਜਾਂ ਚੌਥਾ ਪਦ। ਖੋਜੈ ਪਦ ਨਿਰਬਾਣਾ, ਚਾਰ ਪਦ ਨੇ ਨਾ ਜੀ, ਇਹਨੂੰ ਤੁਰੀਆ ਅਵਸਥਾ ਵੀ ਕਹਿੰਦੇ ਆ। ਇਹ ਜਾਗਰਤ, ਇਹ ਚਾਰ ਅਵਸਥਾਵਾਂ ਨੇ, ਜਾਗਰਤ, ਸੁਪਨ, ਸੁਖੋਪਤ ਤੇ ਤੁਰੀਆ। ਸਿੱਧੇ Gurbani ਵਿੱਚ ਨਿਰਬਾਣ ਦਾ ਅਰਥ ਹੈ ਜਿਹੜਾ ਬੰਦਾ ਇਸ ਵਾਸ਼ਨਾ ਤੋਂ ਮੁਕਤ ਹੋ ਗਿਆ, ਹਰਖ ਤੋਂ, ਸੋਗ ਤੋਂ, ਦੁੱਖ ਤੋਂ, ਸੁੱਖ ਤੋਂ। ਉਸਤਤ ਨਿੰਦਾ ਦੋ ਤਿਆਗੈ ਖੋਜੈ ਪਦ ਨਿਰਬਾਨਾ। ਗੁਰੂ ਤੇਗ ਬਹਾਦਰ ਸਾਹਿਬ ਜੀ, ਇਹ ਜੋ ਕੋਈ ਤੁਸੀਂ ਅੱਜ ਸਾਨੂੰ ਕਹਿ ਦਿੱਤਾ ਹੋ ਜੂਗੀ ਗੱਲ? ਕਹਿਣ ਲੱਗੇ ਕਹਿ ਦਿੱਤਾ ਪਰ ਕੰਮ ਬੜਾ ਔਖਾ ਹੈ। ਜਨ ਨਾਨਕ ਇਹ ਖੇਲ ਕਠਨ ਹੈ। ਇੱਥੇ ਸ਼ਬਦ ਕਠਨ ਹੈ, ਕਠਿਨ ਨਹੀਂ ਪੜਨਾ ਇਹਨੂੰ। ਇੱਥੇ ਸਤਿਗੁਰਾਂ ਨੇ ਠੱਠੇ ਨੂੰ ਸਿਹਾਰੀ ਨਹੀਂ ਲਾਈ। ਕਠਨ ਦਾ ਅਰਥ ਮੁਸ਼ਕਿਲ ਹੈ, ਔਖਾ ਹੈ।
ਤੈਨੂੰ ਕਹਿ ਦੇ ਦਿੱਤਾ ਮਾਨ ਤਿਆਗ ਦੇ, ਤੈਨੂੰ ਕਹਿ ਦਿੱਤਾ ਦੁਰਜਨ ਤੋਂ ਬਚ, ਕਾਮ ਤੋਂ, ਕਰੋਧ ਤੋਂ, ਦੁੱਖ ਤੋਂ, ਸੁੱਖ ਤੋਂ, ਨਿੰਦਿਆ ਤੋਂ, ਉਸਤਤ ਤੋਂ, ਹਰਖ ਤੋਂ, ਸੋਗ ਤੋਂ, ਮਾਨ ਅਪਮਾਨ ਤੋਂ। ਪਰ ਹੈ ਬੜਾ ਮੁਸ਼ਕਲ, ਜਨ ਨਾਨਕ ਇਹ ਖੇਲ ਕਠਨ ਹੈ। ਪਰ ਇਹ ਨਹੀਂ ਕਿਹਾ ਵੀ ਕਾਲ ਪੈ ਗਿਆ, ਨਹੀਂ। ਮਹਾਰਾਜ ਕਹਿੰਦੇ ਕਿਨਹੂ ਗੁਰਮੁਖ ਜਾਣਾ, ਕਿਸੇ ਨੇ ਗੁਰੂ ਦੇ ਸਨਮੁਖ ਹੋ ਕੇ, ਗੁਰੂ ਦੇ ਸਾਹਮਣੇ ਹੋ ਕੇ ਇਸ ਨੂੰ ਜਾਣ ਲਿਆ ਹੈ। ਗੁਰਮੁਖੋ, ਇੱਕ ਨਹੀਂ ਅਨੇਕਾਂ ਉਦਾਹਰਨਾਂ ਨੇ ਜਿਹੜੀਆਂ ਇਹੋ ਜਿਹੇ ਗੁਰਮੁਖਾਂ ਦੇ ਜੀਵਨ ਪਹਿਲਾਂ ਵੀ ਸਨ, ਅੱਜ ਵੀ ਹਨ, ਜਿਹੜੇ ਸੱਚੀ ਮੁੱਚੀ ਮਾਨ ਤੋਂ ਰਹਿਤ ਨੇ, ਦੁੱਖ ਸੁੱਖ ਤੋਂ ਰਹਿਤ ਨੇ।